ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਕੱਲ ਆਪਾਂ ਇੱਥੇ ਪੰਜਾਬ ਯੂਨੀਵਰਸਿਟੀ ਇਕੱਠ ਰੱਖਿਆ ਸੀ। ਦਸ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਤੇ ਪੰਜਾਬੀ ਆਪਦਾ ਹੱਕ ਜਤਾਉਣ ਆਏ। ਚੰਡੀਗੜ੍ਹ ਪੁਲਿਸ ਦੀਆਂ ਸਾਰੀਆਂ ਰੋਕਾਂ, ਚਾਹੇ ਉਹ ਬਾਰਡਰਾਂ ਤੇ ਲੱਗੀਆਂ ਸੀ, ਚਾਹੇ ਇੱਥੇ ਪੀਯੂ ਦੇ ਗੇਟ ਤੇ ਲੱਗੀਆਂ ਸੀ, ਸਾਰੀਆਂ ਤੋੜ ਕੇ ਪੰਜਾਬੀ ਇੱਥੇ ਅੰਦਰ ਆਏ। ਪਹਿਲਾਂ ਤਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਮਤਲਬ ਪੰਜਾਬੀਆਂ ਨੇ ਦੱਸਿਆ ਕਿ ਯੂਨੀਵਰਸਿਟੀ ਸਾਡੀ ਹੈ, ਚੰਡੀਗੜ੍ਹ ਸਾਡਾ, ਫਿਰ ਚਾਹੇ ਪੁਲਿਸ ਜ਼ੋਰ ਲਾ ਲੇ, ਚਾਹੇ ਪ੍ਰਸ਼ਾਸਨ ਜ਼ੋਰ ਲਾ ਲੇ, ਕਿ ਇਹ ਹੱਕ ਅਸੀਂ ਆਪਦਾ ਲੈ ਕੇ ਰਹਾਂਗੇ। ਦੂਸਰਾ, ਥੋੜੀ ਜਾਣਕਾਰੀ ਦੇਣਾ ਚਾਹਾਂਗੇ ਜੋ ਅੱਜ ਦੀਆਂ ਡਿਵੈਲਪਮੈਂਟਾਂ ਨੇ। ਤੇ ਇੱਕ ਤਾਂ ਦੋਸਤੋ, ਅੱਜ ਫੇਰ ਬਾਰ-ਬਾਰ ਉਹੀ ਗੱਲ ਆਈ ਕਿ ਸੈਨੇਟ ਦੀ ਜਿਹੜੀ ਨੋਟੀਫਿਕੇਸ਼ਨ ਆ, ਜਿਹੜਾ ਸ਼ਡਿਊਲ ਦੀ ਨੋਟੀਫਿਕੇਸ਼ਨ ਆ, ਉਹ ਕਿ ਜੀ ਉੱਥੇ ਪਈ ਆ, ਕੱਲ ਨੂੰ ਵਰਕਿੰਗ ਡੇ ਆ, ਹੋ ਜੂ। ਉਹਦੇ ਤੇ ਹਲੇ ਵੀ ਸਾਨੂੰ ਮਤਲਬ ਕੁਝ ਕਲੀਅਰ ਕੱਟ ਦੱਸਿਆ ਨਹੀਂ ਜਾ ਰਿਹਾ। ਹਾਲਾਂਕਿ ਸਾਨੂੰ ਮਤਲਬ ਵਾਈਸ ਚਾਂਸਲਰ ਦਾ, ਜਿਹੜਾ ਯੂਨੀਵਰਸਿਟੀ ਦਾ, ਮਤਲਬ ਇੱਕ ਡੈਲੀਗੇਸ਼ਨ ਅੱਜ ਮਿਲ ਕੇ ਗਿਆ, ਜਿਨ੍ਹਾਂ ਵੱਲੋਂ ਇਹ ਆਇਆ ਕਿ ਮੀਟਿੰਗ ਕਰਨਾ ਚਾਹੁੰਦੇ ਨੇ ਵਾਈਸ ਚਾਂਸਲਰ ਮੈਡਮ, ਤੇ ਕੱਲ ਨੂੰ ਮੀਟਿੰਗ ਵੀ ਅਸੀਂ ਮਤਲਬ ਇੱਥੇ ਹੈਗੀ ਆ ਤੇ ਕੁਝ ਚੀਜ਼ਾਂ ਉਹਦੇ 'ਚ ਵੀ ਆਉਣਗੀਆਂ। ਤੇ ਉਹਦੇ 'ਚ ਬੇਸਿਕ ਮਸਲੇ ਇਹੀ ਨੇ ਕਿ ਇੱਕ ਤਾਂ ਸੈਨੇਟ ਤਾਂ ਮਤਲਬ ਚਲੋ ਵਾਈਸ ਚਾਂਸਲਰ ਦੇ ਹੱਥ 'ਚ ਨਹੀਂ, ਉਹ ਤਾਂ ਵਾਈਸ ਪ੍ਰੈਜ਼ੀਡੈਂਟ ਨੇ ਕਰਨੀ ਆ, ਪਰ ਇੱਕ ਤਾਂ ਇਹ ਕਿ ਜਦੋਂ ਤੱਕ ਨਵੀਂ ਸੈਨੇਟ ਨਹੀਂ ਬਣਦੀ, ਉਦੋਂ ਤੱਕ ਵਾਈਸ ਚਾਂਸਲਰ ਕੋਈ ਨਵੇਂ ਫੈਸਲੇ ਨਹੀਂ ਲਊਗੀ, ਮਤਲਬ ਪਾਲਿਸੀ ਡਿਸੀਜਨ ਜਿਹੜੇ ਹੁੰਦੇ ਨੇ, ਰੂਟੀਨ ਵਰਕਿੰਗ ਹੀ ਮਤਲਬ ਜਾਰੀ ਰਹੂਗੀ। ਦੂਜੀ ਜਿਹੜੀ ਗੱਲ ਆ ਕਿ ਜਦੋਂ ਹੀ ਸੈਨੇਟ ਬਣੂਗੀ ਤਾਂ ਪਿਛਲੇ ਜਿਹੜੇ ਡੇਢ ਸਾਲ ਦੇ ਫੈਸਲੇ ਨੇ, ਉਹਨਾਂ ਦਾ ਇੱਕ ਰਿਵਿਊ ਕਰਿਆ ਜਾਊਗਾ, ਇਹ ਬੜਾ ਜ਼ਰੂਰੀ ਆ। ਤੇ ਨਾਲ ਦੀ ਨਾਲ ਇਹ ਕਿ ਪਿਛਲਾ ਜਦੋਂ ਸੌ ਦਿਨ ਦਾ ਸੈਨੇਟ ਦਾ ਪ੍ਰੋਟੈਸਟ ਹੋਇਆ ਸੀ, ਉਦੋਂ ਕੁਝ ਬੱਚਿਆਂ ਦੇ ਇੱਕ ਕੇਸ ਦਰਜ ਹੋਇਆ ਸੀ ਜਿਹੜਾ ਹਾਲੇ ਤੱਕ ਕੈਂਸਲ ਨਹੀਂ ਹੋਇਆ, ਉਹ ਦਰਜ ਉਹ ਦਰਜ ਕੀਤਾ ਕੇਸ। ਤੇ ਇੱਕ ਸਿਵਲ ਸੂਟ ਆ ਜਿਹੜਾ ਕੁਝ ਪੰਜ ਜਥੇਬੰਦੀਆਂ ਤੇ ਹੈਗਾ, ਜਿਹਨੂੰ ਉਹਨੂੰ ਰੱਦ ਕਰਿਆ ਜਾਵੇ। ਤੇ ਇਹ ਮੰਗ ਨੂੰ ਲੈ ਕੇ ਵਾਈਸ ਚਾਂਸਲਰ ਨਾਲ ਮੀਟਿੰਗ ਆ। ਤੇ ਇਹ ਤੋਂ ਗਾਹਾਂ ਕੁਛ ਇਹ ਆ ਕਿ ਜਿਹੜੀ ਇਹਨਾਂ ਨੇ ਐਸਓਪੀ ਲਿਆਂਦੀ ਸੀ, ਪੀਯੂਸੀਐਸਸੀ ਜਿਹੜੀ ਕੌਂਸਲ ਆ, ਤੇ ਉਹਦਾ ਕਨਸਟੀਟਿਊਸ਼ਨ ਜਿਹੜਾ ਨਵਾਂ ਥੋਪਿਆ ਸੀ, ਉਹਨੂੰ ਸਕ੍ਰੈਪ ਕਰਿਆ ਜਾਵੇ। ਤੇ ਨਾਲ ਦੀ ਨਾਲ ਇੱਕ ਵੈਟਿੰਗ ਕਮੇਟੀ ਜਿਹੜੀ ਬਣਾਈ ਗਈ ਸੀ, ਜਿਹ 'ਚ ਇਹਨਾਂ ਨੇ ਕਿਹਾ ਜੀ ਪੀਯੂ 'ਚ ਕਿਹੜਾ ਬੁਲਾਰਾ ਬੋਲ ਸਕਦਾ, ਕਿ ਉਹ ਇਹ ਕਮੇਟੀ ਦੱਸਿਆ ਕਰੂ, ਨਹੀਂ ਅਸੀਂ ਤੁਹਾਨੂੰ ਸੈਮੀਨਾਰ ਵੀ ਨਹੀਂ ਕਰਨ ਦੇਵਾਂਗੇ। ਜੇ ਤੁਹਾਨੂੰ ਪਤਾ ਹੋਊਗਾ ਕਿ ਜਦੋਂ ਪਿੱਛੇ ਜੇ ਸਰਦਾਰ ਅਜਮੇਰ ਸਿੰਘ ਦੇ ਆਉਣ ਨੂੰ ਲੈ ਕੇ ਇੱਥੇ ਬੜਾ ਰੌਲਾ ਪਿਆ ਸੀ, ਉਹਨਾਂ ਨੂੰ ਮਤਲਬ ਹਾਲ ਦੇਣ ਦਾ ਮਸਲਾ ਜਿਹੜਾ ਖੜਾ ਹੋ ਗਿਆ ਸੀ ਕਿ ਅਸੀਂ ਨਹੀਂ ਦੇਵਾਂਗੇ, ਕਿ ਉਹ ਕਮੇਟੀ ਸਕ੍ਰੈਪ ਕੀਤੀ ਜਾਵੇ। ਤੇ ਨਾਲ ਦੀ ਨਾਲ ਕਿ ਰਿਜ਼ਰਵੇਸ਼ਨ ਦੇ ਮਸਲੇ ਨੂੰ ਲੈ ਕੇ ਕਿ ਡਿਊ ਪ੍ਰੋਸੈਸ ਜਿਹੜਾ ਉਹ ਲਾਗੂ ਕੀਤਾ ਜਾਵੇ। ਇਹ ਮੰਗਾਂ ਨੂੰ ਲੈ ਕੇ ਵਾਈਸ ਚਾਂਸਲਰ ਨਾਲ ਮੀਟਿੰਗ ਆ। ਉਹ ਤੋਂ ਬਿਨਾਂ ਦੋਸਤੋ, ਅੱਜ ਐਸਐਸਪੀ ਮੈਡਮ ਵੱਲੋਂ ਬਾਰ-ਬਾਰ ਇਹ ਕਰੀ ਜਾ ਰਹੀ ਸੀ ਗੱਲ ਕਿ ਇੱਕ ਮੀਟਿੰਗ ਕੀਤੀ ਜਾਣੀ ਚਾਹੀਦੀ ਆ ਪ੍ਰਸ਼ਾਸਨ ਨਾਲ। ਉੱਥੇ ਸਾਡਾ ਕਲੀਅਰ ਆ ਕਿ ਇੱਥੇ ਆ ਕੇ ਸਾਨੂੰ ਜਿਹਨੇ ਮਿਲਣਾ ਉਹ ਮਿਲ ਸਕਦਾ। ਬਾਕੀ ਇੱਕ ਅਸੀਂ ਜਿਹੜੀ ਗੱਲ ਇੱਥੇ ਕਲੀਅਰ ਕਰਨੀ ਚਾਹਾਂਗੇ, ਮਤਲਬ ਪੰਜਾਬ ਸਰਕਾਰ ਅੱਗੇ ਵੀ, ਮਤਲਬ ਇਹ ਸਾਡਾ ਲਾਂਭਾ ਸਮਝ ਲਓ, ਸਾਡੇ ਵੱਲੋਂ ਇਹਦੀ ਨਿੰਦਿਆ ਸਮਝ ਲਓ, ਕਿ ਕੱਲ ਇੱਥੇ ਚੰਡੀਗੜ੍ਹ ਪੁਲਿਸ ਤਾਂ ਸਾਨੂੰ ਕੁੱਟਣ ਆਈ ਆਈ, ਪਰ ਪੰਜਾਬ ਪੁਲਿਸ ਵੀ ਇੱਥੇ ਪਹੁੰਚੀ ਹੋਈ ਸੀ। ਗੇਟ ਨੰਬਰ ਇੱਕ ਤੇ ਜਦੋਂ ਲਾਠੀ ਚਾਰਜ ਹੋਇਆ ਤਾਂ ਸਿਰਫ ਮਤਲਬ ਚੰਡੀਗੜ੍ਹ ਪੁਲਿਸ ਦੀਆਂ ਡਾਂਗਾਂ ਨਹੀਂ ਸੀ ਚੱਲ ਰਹੀਆਂ, ਉੱਥੇ ਪੰਜਾਬ ਪੁਲਿਸ ਦੀਆਂ ਡਾਂਗਾਂ ਵੀ ਚੱਲ ਰਹੀਆਂ ਸੀ। ਤੇ ਹੁਣ ਇਹਨੂੰ ਹਾਸੋਹੀਣੀ ਗੱਲ ਕਹਿ ਲਓ ਜਾਂ ਪੰਜਾਬ ਦੀ ਤਰਾਸਦੀ ਕਹਿ ਲਓ ਵੀ ਕੁੱਟਣ ਵਾਲੇ ਵੀ ਪੰਜਾਬੀ ਸੀ ਤੇ ਕੁੱਟ ਖਾਣ ਵਾਲੇ ਚ ਪੰਜਾਬੀ ਚਲੋ ਬੱਚੇ ਤਾਂ ਸੀਗੇ ਹੀ ਸੀਗੇ, ਮਤਲਬ ਪੰਜਾਬ ਦਾ ਐਮਐਲਏ ਦਿਨੇਸ਼ ਚੱਢਾ ਵੀ ਵਿੱਚ ਕੁੱਟ ਖਾ ਰਿਹਾ ਸੀ। ਇਸ ਚੀਜ਼ ਤੇ ਅਸੀਂ ਮਤਲਬ ਭਗਵੰਤ ਮਾਨ ਸਰਕਾਰ, ਕਿਉਂਕਿ ਹੋਮ ਮਿਨਿਸਟਰ ਉਹ ਨੇ, ਪੁਲਿਸ ਉਹਨਾਂ ਦੇ ਅੰਡਰ ਆ, ਉਹ ਇਹਦਾ ਜਵਾਬ ਦੇਣ ਕਿ ਇਹ ਕਿਵੇਂ ਹੋਇਆ। ਅਸੀਂ ਨਿਖੇਧੀ ਕਰਦੇ ਹਾਂ ਮੋਰਚੇ ਵੱਲੋਂ ਇਸ ਐਕਟ ਦੀ ਕਿ ਪੁਲਿਸ ਇੱਥੇ ਕੀ ਕਰ ਰਹੀ ਆ ਪੰਜਾਬ ਦੀ। ਜੇ ਪੰਜਾਬ ਸਰਕਾਰ ਸਾਡੇ ਨਾਲ ਆ ਤਾਂ ਉਹ ਨਾਲ ਦਿਖੇ। ਇਹ ਤੋਂ ਬਿਨਾ ਜਿੱਥੋਂ ਤੱਕ ਗੱਲ ਆ ਅਗਲੇ ਐਕਸ਼ਨਾਂ ਦੀ, ਤਾਂ ਮੋਰਚੇ ਦੀ ਮੀਟਿੰਗ 'ਚ ਅੱਜ ਇੱਕ ਗੱਲ ਇਹ ਨਿਰਧਾਰਤ ਹੋਈ ਆ ਕਿ ਦੇਖੋ, ਕੁਝ ਵੀ ਹੋ ਜੇ, ਜੇ ਯੂਨੀਵਰਸਿਟੀ ਤੇ ਜਿਹੜਾ ਕੇਂਦਰ ਹਕੂਮਤ ਦਾ ਇਹ ਰਵੱਈਆ ਇਹੀ ਰਿਹਾ ਕਿ ਇਸ ਤਰ੍ਹਾਂ ਲਟਕਾ ਕੇ ਪਤਾ ਨਹੀਂ ਦਿਨ ਕੱਢ ਲੈਣਗੇ, ਫਿਰ ਪੇਪਰ ਸ਼ੁਰੂ ਹੋ ਜਾਣਗੇ, ਪੇਪਰ ਸ਼ੁਰੂ ਹੋ ਜਾਣਗੇ ਤਾਂ ਮੋਰਚਾ ਠੰਡਾ ਪੈ ਜੂ, ਤਾਂ ਅਸੀਂ ਇਹ ਦੱਸ ਦੇਣਾ ਚਾਹੁੰਦੇ ਕਿ ਯਾਰ, ਜੇ ਇੱਥੇ ਯੂਨੀਵਰਸਿਟੀ ਚੱਲੂਗੀ ਤਾਂ ਉਹ ਪੰਜਾਬ ਦੇ ਹੱਕਾਂ ਦੇ ਨਾਲ ਚੱਲੂਗੀ। ਜੇ ਸਥਿਤੀ ਆਉਂਦੀ ਆ ਕਿ ਪੇਪਰ ਸ਼ੁਰੂ ਹੋ ਜਾਂਦੇ ਨੇ ਤੇ ਪੰਜਾਬ ਦੇ ਹੱਕ ਜਿਹੜੇ ਘੱਟੋ ਘੱਟ ਸੈਨੇਟ ਰਾਹੀਂ ਸਾਡੀ ਨੁਮਾਇੰਦਗੀ ਦਾ ਸਵਾਲ ਉਹ ਹੱਲ ਨਹੀਂ ਹੁੰਦਾ, ਤਾਂ ਇੱਥੇ ਅਸੀਂ ਕੋਈ ਪੇਪਰ ਵੀ ਨਹੀਂ ਹੋਣ ਦੇਵਾਂਗੇ। ਇਹ ਅਸੀਂ ਜ਼ਰੂਰ ਮਤਲਬ ਦਾਅਵਾ ਕਰਦੇ ਹਾਂ ਕਿ ਫਿਰ ਜੇ ਇਹ ਯੂਨੀਵਰਸਿਟੀ ਨੇ ਚੱਲਣਾ ਤਾਂ ਸਟੂਡੈਂਟ ਵਿਦਿਆਰਥੀ ਹੱਕਾਂ ਦੇ ਅਨੁਸਾਰ ਚੱਲਣਾ, ਪੰਜਾਬ ਦੇ ਹੱਕਾਂ ਦੇ ਅਨੁਸਾਰ ਚੱਲਣਾ, ਨਹੀਂ ਨਾ ਇੱਥੇ ਕੋਈ ਪੇਪਰ ਹੋਣਗੇ, ਨਾ ਫਿਰ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਪ੍ਰਬੰਧਕੀ ਬਲਾਕ ਆ ਫਿਰ ਉਹ ਵੀ ਬੰਦ ਹੋਊਗਾ। ਹੁਣ ਅਪੀਲ ਆ ਸਾਡੀ ਮਤਲਬ ਕੇਂਦਰੀ ਹਕੂਮਤ ਨੂੰ ਤੇ ਪੀਯੂ ਦੇ ਪ੍ਰਸ਼ਾਸਨ ਨੂੰ ਕਿ ਕਿਰਪਾ ਕਰਕੇ ਹੋਰ ਸਾਨੂੰ ਤੰਗ ਨਾ ਕਰੋ। ਕੱਲ ਪੰਜਾਬੀ ਦੱਸ ਚੁੱਕੇ ਨੇ ਕਿ ਜੇ ਤੁਸੀਂ ਉਹਨਾਂ ਨੂੰ ਧੱਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਕਿਵੇਂ ਜਵਾਬ ਦਿੰਦੇ ਨੇ। ਜੇ ਅੱਗੇ ਮਤਲਬ ਰਵੱਈਆ ਇਹੀ ਰਿਹਾ ਤਾਂ ਜਵਾਬ ਇਸੇ ਤਰ੍ਹਾਂ ਨਾਲ ਦਿੱਤਾ ਜਾਊਗਾ। ਬਾਕੀ ਸਾਨੂੰ ਉਮੀਦ ਆ ਕਿ ਕੱਲ ਨੂੰ ਮਤਲਬ ਪ੍ਰਸ਼ਾਸਨ ਇਸ ਤੇ ਕੁਝ ਕਲੈਰੀਫਾਈ ਕਰ ਦੂਗਾ ਕਿ ਗੱਲ ਕਿੱਥੇ ਖੜੀ ਆ ਤੇ ਕਦੋਂ ਤੱਕ ਹੋ ਜਾਊਗਾ। ਜੇ ਨਹੀਂ ਹੁੰਦਾ ਤਾਂ ਉਮੀਦ ਆ ਦੋਸਤੋ ਕਿ ਜਦੋਂ ਅੱਗੇ ਲੋੜ ਪਈ, ਜਿਵੇਂ ਕੱਲ ਪੰਜਾਬ ਨੇ ਦੱਸਿਆ, ਅੱਗੇ ਵੀ ਪੰਜਾਬੀ ਮਤਲਬ ਆਪਦੀ ਆਵਾਜ਼ ਇਸੇ ਤਰ੍ਹਾਂ ਬੁਲੰਦ ਕਰਦੇ ਰਹਿਣਗੇ। ਧੰਨਵਾਦ।